ਮੋਦੀ ਸਾਹਿਬ, ਜੈ ਜਵਾਨ ਜੈ ਕਿਸਾਨ ਦੀ ਕਦਰ ਕਰੋ। ਜੇਕਰ ਦੇਸ਼ ਦਾ ਕਿਸਾਨ ਹੀ ਕਮਜ਼ੋਰ ਪੈ ਗਿਆ ਤਾਂ ਕਿੰਨਾ ਕੁ ਸਮਾਂ ਅਨਾਜ ਬਿਨਾਂ ਕੁੱਟ ਲਓਗੇ? ਇਹ ਨਸੀਹਤ ਨਾਭਾ ਪੁੱਜੇ ਪੰਜਾਬ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਜਾਰੀ ਕਰਦਿਆਂ ਕਿਹਾ ਕਿ ਜੇ ਦੇਸ਼ ਦਾ ਜਵਾਨ ਤਕੜਾ ਸੀ ਤਾਂ ਅਸੀਂ ਕਾਰਗਿਲ ਸਮੇਤ ਚਾਰ ਜੰਗਾਂ ਜਿੱਤੀਆਂ ਅਤੇ ਬੰਗਲਾਦੇਸ਼ ਬਣਾਇਆ। ਜੇਕਰ ਕਿਸਾਨ ਤਕੜਾ ਸੀ ਤਾਂ ਅੱਜ ਸਾਡੇ ਕੋਲ 15 ਸਾਲਾਂ ਦਾ ਅਨਾਜ ਪਿਆ ਹੈ। ਉਹਨਾਂ ਕਿਹਾ ਕਿ ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ ਖਾਣ ਨੂੰ ਅੰਨ ਨਹੀਂ ਸੀ। ਇਹ ਦੇਸ਼ ਦਾ ਕਿਸਾਨ ਹੀ ਹੈ ਜਿਸ ਨੇ ਆਜ਼ਾਦੀ ਤੋਂ ਹੁਣ ਤੱਕ ਜੰਗਲਾਂ ਨੂੰ ਉਪਜਾਊ ਖੇਤਾਂ ਵਿੱਚ ਤਬਦੀਲ ਕੀਤਾ। ਪੰਜਾਬ ਨੇ ਨਾ ਸਿਰਫ 70% ਹਿੰਦੁਸਤਾਨ ਦਾ ਢਿੱਡ ਭਰਿਆ, ਬਲਕਿ ਗੁਜਰਾਤ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼ ਅਤੇ ਰਾਜਸਥਾਨ ਨੂੰ ਖੇਤੀ ਕਰਨਾ ਸਿਖਾਇਆ। ਉਹਨਾਂ ਅੱਗੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਜਿਹੇ ਪਹਿਲੇ ਪ੍ਰਧਾਨ ਮੰਤਰੀ ਹਨ ਜੋ ਕਿ ਦੇਸ਼ ਦੇ ਕਿਸਾਨ ਦੇ ਸਿਰ ਤੇ ਡੰਡਾ ਰੱਖ ਕੇ ਕਾਲੇ ਕਾਨੂੰਨਾਂ ਦੀ ਖੀਰ ਖਵਾਉਣ ਨੂੰ ਫਿਰਦੇ ਹਨ। ਉਹਨਾਂ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਨੂੰ ਪੁੱਛਿਆ ਕਿ ਜਦੋਂ ਦੇਸ਼ ਦਾ ਕਿਸਾਨ ਇਹਨਾਂ ਕਾਲੇ ਕਾਨੂੰਨਾਂ ਦੀ ਸੱਚਾਈ ਤੋਂ ਰੂਬਰੂ ਹੋ ਕੇ ਆਪਣਾ ਭਲਾ ਨਹੀਂ ਕਰਵਾਉਣਾ ਚਾਹੁੰਦੇ, ਤਾਂ ਉਹ ਜ਼ਬਰਦਸਤੀ ਕਿਸਾਨਾਂ ਦਾ ਭਲਾ ਕਰਨ ਤੇ ਕਿਉਂ ਤੁਲੇ ਹੋਏ ਹਨ? ਭਾਜਪਾ ਆਗੂ ਹਰਜੀਤ ਗਰੇਵਾਲ ਵੱਲੋਂ ਖੇਤੀ ਐਕਟ ਲਾਗੂ ਹੋਣ ਦੀ ਕੀਤੀ ਵਕਾਲਤ ਸੰਬੰਧੀ ਪੰਜਾਬ ਦੇ ਕੈਬਨਿਟ ਮੰਤਰੀ ਧਰਮਸੋਤ ਨੇ ਕਿਹਾ ਕਿ ਚੱਕੀ ਹੋਈ ਲੰਬੜਾਂ ਦੀ, ਥਾਣੇਦਾਰ ਦੇ ਬਰਾਬਰ ਬੋਲੇ ਦੀ ਤਰਜ਼ ਤੇ ਬੋਲ ਰਹੇ ਹਨ ਭਾਜਪਾ ਆਗੂ, ਜਦਕਿ ਉਹਨਾਂ ਨੂੰ ਕੜਾਕੇ ਦੀ ਠੰਡ ਵਿੱਚ ਸੰਘਰਸ਼ ਕਰ ਰਹੇ ਕਿਸਾਨਾਂ ਸੰਬੰਧੀ ਦੰਦ ਕਥਾ ਨਹੀਂ ਕਰਨੀ ਚਾਹੀਦੀ। ਸੁਖਬੀਰ ਬਾਦਲ ਵੱਲੋਂ ਰਾਸ਼ਟਰਪਤੀ ਨੂੰ ਵਿਸ਼ੇਸ਼ ਇਜਲਾਸ ਸੱਦਣ ਦਾ ਸੱਦਾ ਦੇਣ ਦੀ ਅਪੀਲ ਤੇ ਮੰਤਰੀ ਸਾਹਿਬ ਨੇ ਕਿਹਾ ਕਿ ਛੱਜ ਤਾਂ ਬੋਲੇ ਛਾਨਣੀ ਵੀ ਬੋਲੇ ਦੀ ਤਰਜ਼ ਤੇ ਸੁਖਬੀਰ ਨੂੰ ਤਾਂ ਬੋਲਣ ਦਾ ਹੀ ਅਧਿਕਾਰ ਨਹੀਂ। ਕਾਲੇ ਕਾਨੂੰਨਾਂ ਨੂੰ ਲਾਗੂ ਕਰਵਾਉਣ ਦੀ ਰੱਖੀ ਕੇਂਦਰ ਦੀ ਮੀਟਿੰਗ ਵਿੱਚ ਨਾ ਸਿਰਫ ਦੋਨੋਂ ਆਦਮੀ ਟੀਵੀ ਮੌਜੂਦ ਸਨ, ਬਲਕਿ ਇਹਨਾਂ ਕਾਲੇ ਕਾਨੂੰਨਾਂ ਤੇ ਤਾਂ ਅਕਾਲੀ ਵਿਧਾਇਕ ਸੁਖਬੀਰ ਦੇ ਇਸ਼ਾਰੇ ਤੇ ਹੀ ਸੋਹਲੇ ਵੀ ਗਾਉਂਦੇ ਰਹੇ ਹਨ। ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਸੰਬੰਧੀ ਉਹਨਾਂ ਕਿਹਾ ਕਿ ਪਹਿਲਾਂ ਤਾਂ ਕੇਂਦਰੀ ਖੇਤੀ ਸੋਧ ਐਕਟ ਵਿਧਾਨ ਸਭਾ ਵਿੱਚ ਲਾਗੂ ਕਰਨ ਦੀ ਸਹਿਮਤੀ ਦੇ ਦਿੱਤੀ ਤੇ ਬਾਅਦ ਵਿੱਚ ਬਿੱਲਾਂ ਨੂੰ ਪਾੜ ਕੇ ਡਰਾਮੇ ਦੀ ਰਾਜਨੀਤੀ ਕਰ ਰਹੇ ਹਨ।
ਆਜ਼ਾਦ ਭਾਰਤ ਦਾ ਨਾਮ ਰੱਖਿਆ, ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਭਾਰਤੀ ਭਾਈ ਭਾਈ। ਪਹਿਲਾਂ ਤਾਂ ਇਹਨਾਂ ਦਾ ਆਜ਼ਾਦੀ 'ਚ ਕੋਈ ਹਿੱਸਾ ਨਹੀਂ। ਇਹਨਾਂ ਨੂੰ ਆਜ਼ਾਦੀ ਨਹੀਂ ਚੰਗੀ ਲੱਗਦੀ, ਇਕੱਲੇ ਹਿੰਦੂ ਹੋਣ, ਕਿਤੇ ਕਤਲ ਕਰਾਤੇ, ਕਿਤੇ ਕੁਛ ਕਰਾਤਾ। ਸੋ ਅੱਜ ਜਿਹੜਾ ਕਿਸਾਨਾਂ ਦਾ ਦਰਦ ਤਾਂ ਕਾਂਗਰਸ ਪਾਰਟੀ ਜਾਣਦੀ ਹੈ। ਦੇਸ਼ ਦੀ ਆਜ਼ਾਦੀ ਤੋਂ ਬਾਅਦ 33 ਕਰੋੜ ਆਬਾਦੀ ਸੀ ਟੋਟਲ ਹਿੰਦੁਸਤਾਨ ਤੇ ਪਾਕਿਸਤਾਨ ਦੀ, ਸਾਂਝੇ ਭਾਰਤ ਦੀ। ਉਦੋਂ ਸਾਡੇ ਕੋਲ ਅੰਨ ਨਹੀਂ ਸੀ, ਖਾਣ ਵਾਸਤੇ ਦਾਣੇ ਨਹੀਂ ਸੀ, ਬਾਹਰਲੇ ਦੇਸ਼ਾਂ ਤੋਂ ਮੰਗ ਕੇ ਦਾਣੇ ਲਈ ਜਾਂਦੇ ਸੀ। ਔਰ ਉਦੋਂ ਸਾਡੇ ਪੰਜਾਬ ਦਾ ਕਿਸਾਨ ਮੋਹਰੀ ਹੋਇਆ। ਇਹਨੇ ਜੰਗਲ ਪੱਟ ਕੇ, ਦਿਨ ਰਾਤ ਮਿਹਨਤ ਕਰਕੇ ਨਾਲ ਸਾਥ ਦਿੱਤਾ। ਉਦੋਂ ਦੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਔਰ ਖਾਦਾਂ ਦਿੱਤੀਆਂ, ਟਰੈਕਟਰ ਦਿੱਤੇ। ਥੋੜੇ ਹੀ ਸਾਲਾਂ 'ਚ ਪੰਜਾਬ ਦੇ ਕਿਸਾਨ ਨੇ ਇਕੱਲੇ ਨੇ 70% ਪੂਰੇ ਹਿੰਦੁਸਤਾਨ ਦਾ ਢਿੱਡ ਇਕੱਲੇ ਨੇ ਭਰਿਆ। ਇੱਥੇ ਹੀ ਬਸ ਨਹੀਂ, ਰਾਜਸਥਾਨ, ਗੁਜਰਾਤ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਇਹਨਾਂ ਸੂਬਿਆਂ ਨੂੰ ਖੇਤੀ ਕਰਨੀ ਵੀ ਸਿਖਾਈ ਹੈ। ਅੱਜ ਜੇ ਸਾਰੇ ਸੂਬਿਆਂ 'ਚ ਅਨਾਜ ਹੋਣ ਲੱਗਿਆ ਤਾਂ ਕਿਸਾਨ ਦੀ ਬੇਕਦਰੀ ਨਹੀਂ ਕਰਨੀ ਚਾਹੀਦੀ। ਉਸ ਨੌਜਵਾਨ, ਜਵਾਨ ਤੇ ਕਿਸਾਨ ਦੀ ਕਦਰਾਂ ਕੀਮਤਾਂ ਸਾਨੂੰ ਰੱਖਣੀ ਚਾਹੀਦੀਆਂ ਨੇ। ਔਰ ਜੇ ਜਵਾਨ ਨੂੰ ਅਸੀਂ ਛੱਡ ਦਾਂਗੇ ਤੇ ਕੱਲ੍ਹ ਨੂੰ ਦੇਸ਼ ਤੇ ਹਮਲਾ ਪੈ ਜਾਏਗਾ ਤੇ ਕੌਣ ਕਰੇਗਾ? ਜੇ ਜਵਾਨ ਸਾਡਾ ਤਕੜਾ ਸੀ ਤਾਂ ਬੰਗਲਾਦੇਸ਼ ਆਜ਼ਾਦ ਕਰਾਇਆ ਸੀ, ਪਾਕਿਸਤਾਨ ਦੇ ਦੰਦ ਖੱਟੇ ਕੀਤੇ ਸੀ। ਔਰ ਕਿਸਾਨ ਤਕੜਾ ਹੋਇਆ, ਅੱਜ 15 ਸਾਲ ਦਾ ਅਨਾਜ ਸਾਡੇ ਕੋਲ ਪਿਆ ਹੈ। ਜੇ ਕਿਸਾਨ ਤਕੜਾ ਤਾਂ, ਜਿਹਨੂੰ ਕਮਜ਼ੋਰ ਕਰ ਦਾਂਗੇ, 15 ਸਾਲ ਦਾ ਕਿੰਨਾ ਕੁ ਚਿਰ ਕੱਟੇਗਾ? ਕਾਗਜ਼ ਜਿਹੜੇ 2-2 ਹਜ਼ਾਰ ਦੇ ਨੋਟ ਉਹ ਵੀ ਖਾ ਗਏ ਨੇ। ਆਖਰ ਖਾਣਾ ਤਾਂ ਅਨਾਜ ਪੈਣਾ ਨਾ, ਉਹ ਦੇਸ਼ ਦਾ ਕਿਸਾਨ ਹੀ ਦੇ ਸਕਦਾ ਸਾਨੂੰ। ਇਹ ਕਿਰਪਾ ਕਰਕੇ ਮੋਦੀ ਸਾਹਿਬ ਰਹਿਮ ਕਰਨ, ਸਾਡੇ ਕਿਸਾਨ ਨੂੰ ਆਪਣੇ ਹਾਲ ਤੇ ਰਹਿਣ ਦੇਣ, ਜਿਹੜੇ ਸਾਡੇ ਪੁਰਾਣੇ ਕਾਨੂੰਨ ਨੇ ਉਹੀ ਰਹਿਣ।
ਇੱਕ ਸੁਖਬੀਰ ਬਾਦਲ ਨੇ ਜੀ ਰਾਸ਼ਟਰਪਤੀ ਨੂੰ ਇਜਲਾਸ ਬੁਲਾਉਣ ਦੀ ਅਪੀਲ ਕੀਤੀ ਹੈ। ਸੁਖਬੀਰ ਬਾਦਲ ਨੇ ਰਾਸ਼ਟਰਪਤੀ ਨੂੰ।
ਉਹਨਾਂ ਨੇ ਤਾਂ ਆਪ ਪਾਸ ਕਰਾਇਆ ਵਿੱਚ ਬੈਠ ਕੇ, ਉਹ ਦੋਨੋਂ ਤੀਵੀਂ ਮਾਲਕ ਵਿੱਚ ਬੈਠੇ ਸੀ ਔਰ ਅਸੀਂ ਵਿਧਾਨ ਸਭਾ 'ਚ ਰੱਦ ਕੀਤਾ ਕਾਨੂੰਨ। ਇਹ ਬਾਹਰ ਇਹਨਾਂ ਨੇ ਆਪਣੇ ਐਮਐਲਏ ਬੁਲਾ ਕੇ ਕਿਹਾ ਸੀ, ਕਹਿੰਦੇ ਕਾਂਗਰਸ ਵਾਲੇ ਝੂਠ ਬੋਲ ਰਹੇ ਨੇ। ਇਹਦੇ 'ਚ ਜਿਹੜੇ ਕਾਨੂੰਨ ਨੇ ਕੋਈ ਮਾੜੀ ਚੀਜ਼ ਨਹੀਂ ਹੈ। ਇਹ ਤਾਂ ਅਸਤੀਫਾ ਤਾਂ ਦਿੱਤਾ ਜਦੋਂ ਸਾਰੇ ਪੰਜਾਬ ਦੇ ਲੋਕ ਉਹਦੇ ਬਾਦਲ ਦੀ ਕੋਠੀਆਂ ਵੱਲ ਲੱਖਾਂ ਦੀ ਤਾਦਾਦ ਚੱਲੇ ਸੀ, ਫਿਰ ਬਾਦਲ ਨੇ ਬੁੱਢੇ ਨੇ ਵਿਚਾਰੇ ਨੇ ਸਮਝਾਇਆ, ਹੁਣ ਬੀਬੀ ਦੇ ਦੇ ਅਸਤੀਫਾ। ਨਹੀਂ ਤਾਂ ਉਹਨਾਂ ਨੇ ਪਾਸ ਕਰਾਇਆ। ਛੱਜ ਤਾਂ ਬੋਲੇ ਛਾਨਣੀ ਵੀ, ਸੁਖਬੀਰ ਬਾਦਲ ਨਹੀਂ ਬੋਲ ਸਕਦਾ।
ਹਰਜੀਤ ਗਰੇਵਾਲ।
ਹੋਈ ਲੰਬੜਾਂ ਦੀ, ਥਾਣੇਦਾਰ ਦੇ ਬਰਾਬਰ ਬੋਲੇ। ਇਹ ਬੀਜੇਪੀ ਨੇ ਚੱਕਿਆ ਹੈ, ਟਿਕਟ ਦੇਣੀ ਇਹਨੂੰ, ਮੰਤਰੀ ਦਾ ਸੁਪਨਾ ਦੇਖ ਰਿਹਾ ਹੈ, ਕਿਸਾਨਾਂ ਦਾ ਜਿਹੜੇ ਮਾੜੇ ਹਾਲਤ ਨੇ ਉਹ ਤੇ ਉਹਨੂੰ ਇਦਾਂ ਦੰਦ ਕਥਾ ਨਹੀਂ ਕਰਨੀ ਚਾਹੀਦੀ।
ਐਸਵਾਈਐਲ ਮੁੱਦੇ ਤੇ ਅੱਜ ਹਰਿਆਣੇ ਦੇ ਸਾਰੇ ਜਿਹੜੇ ਆ ਲੀਡਰ ਨੇ ਬੀਜੇਪੀ ਵਾਲੇ ਭੁੱਖ ਹੜਤਾਲ ਤੇ ਨੇ, ਕਿਸ ਤਰ੍ਹਾਂ ਜੱਜ ਕਰਦੇ?
ਇਹ ਕਿਸਾਨਾਂ ਦੇ ਜਿਹੜੇ ਇਹ ਸੰਘਰਸ਼ ਨੂੰ ਰੋਲਣਾ ਚਾਹੁੰਦੇ ਆ, ਇਹਦੇ 'ਚ ਰਲ ਗੱਡ ਕਰਕੇ ਇਹਨਾਂ ਨੂੰ ਰੋਲਣਾ ਚਾਹੁੰਦੇ ਆ, ਅਸੀਂ ਰੋਲਣ ਨਹੀਂ ਦੇਵਾਂਗੇ। ਅਸੀਂ ਕੈਪਟਨ ਅਮਰਿੰਦਰ ਸਿੰਘ ਨੇ ਪਾਣੀਆਂ ਦੇ ਪੱਖ 'ਚ ਵੀ ਆਪਣੀ ਚੀਫ ਮਿਨਿਸਟਰ ਛੱਡਣ ਦਾ ਦਾਅਵਾ ਕੀਤਾ ਸੀ ਔਰ ਹੁਣ ਵੀ ਜਿੱਦਣ ਵਿਧਾਨ ਸਭਾ 'ਚ ਲਿਆਂਦਾ ਹੈ, ਕਹਿੰਦੇ ਸ਼ਾਮ ਨੂੰ ਸਰਕਾਰ ਟੁੱਟ ਜੇ, ਕਹਿੰਦੇ ਅਸਤੀਫਾ ਮੇਰੇ ਕੋਲ ਹੈ, ਜਦ ਮਰਜ਼ੀ ਤੋੜ ਦਿਓ। ਪਹਿਲਾਂ ਸਾਨੂੰ ਕਿਸਾਨ ਨੇ, ਪੰਜਾਬ ਸਾਨੂੰ ਪਹਿਲਾਂ, ਉਸ ਤੋਂ ਬਾਅਦ ਬਾਕੀ ਨੇ।
ਇੱਕ ਕੇਜਰੀਵਾਲ ਨੇ ਜੀ ਬਿੱਲ ਪਾੜੇ ਨੇ, ਉਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਹਾਂਜੀ।
ਕੇਜਰੀਵਾਲ।
ਉਹਦਾ ਡਰਾਮੇਬਾਜ਼ ਆ ਯਾਰ, ਡਰਾਮੇਬਾਜ਼ ਉਹਦਾ। ਜਿਹਨੇ ਬੰਦੇ ਨੇ ਆਪਣੀ ਅਸੈਂਬਲੀ 'ਚ ਐਡਮਿਟ ਕਰ ਲਏ ਬਿੱਲ ਵੀ ਠੀਕ ਨੇ, ਉਸ ਤੋਂ ਬਾਅਦ ਪਾੜੀ ਜਾਵੇ, ਜੋ ਮਰਜ਼ੀ ਕਰੇ।
ਠੀਕ ਹੈ।
ਤਾਕਤਾਂ ਆ ਜਾਂ ਵਿਰੋਧੀ ਪਾਰਟੀਆਂ, ਉਹ ਜਿਹੜਾ ਕਿਸਾਨਾਂ ਨੂੰ ਥੋੜ੍ਹਾ ਜਿਹਾ ਉਹ ਕਰ ਰਹੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਬੀਜੇਪੀ ਵਾਲਿਆਂ ਨਾ ਤਾਂ ਇਹਨਾਂ ਦਾ ਦੇਸ਼ ਦੀ ਆਜ਼ਾਦੀ 'ਚ ਕੋਈ ਹਿੱਸਾ ਸੀ, 0% ਹਿੱਸਾ ਸੀ। ਇਹ ਤਾਂ ਪਹਿਲਾਂ ਵੀ ਹਿੰਦੂਵਾਦ ਚਾਹੁੰਦੇ ਸੀ, ਹੁਣ ਵੀ ਹਿੰਦੂਵਾਦ ਚਾਹੁੰਦੇ ਆ। ਵੀ ਇਕੱਲੇ, ਜਿਵੇਂ ਮੁਗਲ ਕਹਿੰਦੇ ਸੀ ਨਾ ਇਕੱਲੇ ਮੁਸਲਮਾਨਾਂ ਦਾ ਰਾਜ ਹੋਵੇ, ਇਹ ਵੀ ਕਹਿੰਦੇ ਇਕੱਲੇ ਹਿੰਦੂਆਂ ਦਾ ਹੋਵੇ, ਨਖੇੜ ਨਖੇੜ ਕੇ। ਇਹ ਆਜ਼ਾਦ ਭਾਰਤ ਜਦੋਂ ਮੰਗਿਆ ਸੀ, ਸਾਰੇ ਦੇਸ਼ ਦੇ ਲੋਕ ਇਕੱਠੇ ਸੀ।
ਥੋੜ੍ਹਾ ਨੀਚੇ।
ਔਰ ਜਦੋਂ ਉਹਦੇ ਚ ਆਜ਼ਾਦੀ ਚ ਸਾਰੀਆਂ ਪਾਰਟੀਆਂ, ਸਾਰੇ ਦੇਸ਼ ਭਗਤ, ਸਾਰੀਆਂ ਜਾਤਾਂ ਦੇ ਲੋਕ ਲੱਖ ਰੁਪਏ ਦਾ ਚੈੱਕ ਲੈ ਕੇ ਆਇਆ। ਔਰ ਇਹ ਵੀ ਮੈਂ ਕਹਿਣਾ ਚਾਹੁੰਦਾ ਕਿ ਕਿਵੇਂ ਵੀ ਹੋਇਆ ਸੀ ਕੋਸ਼ਿਸ਼ ਕਰਕੇ ਇਹਨਾਂ ਦੇ ਘਰ ਦੇ ਇੱਕ ਕੁੜੀ ਪੜ੍ਹੀ ਲਿਖੀ ਹੈ, ਉਹਨੂੰ ਨੌਕਰੀ ਦਿਓ।
ਇੱਕ ਮੋਦੀ ਸਾਹਿਬ ਨੇ ਇੱਕ ਕਿਤਾਬ, ਇੱਕ ਬੁੱਕ ਜਾਰੀ ਕੀਤੀ ਹੈ ਕਿਸਾਨ ਕਾਨੂੰਨਾਂ ਦੇ ਪੱਖ 'ਚ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਸ ਚੀਜ਼ ਨੂੰ?
ਮੋਦੀ ਆਪਣੀ ਕਿਤਾਬ ਆਪੇ ਪੜ੍ਹੀ ਜਾਵੇ, ਦੇਸ਼ ਦੇ ਕਿਸਾਨਾਂ ਨੂੰ ਕੋਈ ਜ਼ਰੂਰਤ ਨਹੀਂ ਉਹਦੀ ਕਿਤਾਬ ਦੀ। ਆਪਣੀ ਜਿਹੜੀ ਕਾਨੂੰਨ ਦੀ ਕਿਤਾਬ ਆਪਣੇ ਕੋਲ ਰੱਖ ਦੇ। ਜਦੋਂ ਉਹ ਕਹਿੰਦੇ ਨੇ ਕਿਸਾਨਾਂ ਦੀ ਮਦਦ, ਜਦੋਂ ਕਿਸਾਨ ਨਹੀਂ ਚਾਹੁੰਦੇ ਸਾਡੀ ਮਦਦ ਕਰ, ਸਾਡੇ ਹਾਲ ਤੇ ਛੱਡ ਦੇ, ਸਾਡੇ ਦੇਸ਼ ਦੇ ਕਿਸਾਨ ਨੂੰ ਖਰਾਬ ਨਾ ਕਰੇ ਮੋਦੀ।
Nabha News 13 ਤੋਂ ਤਰੁਣ ਕੁਮਾਰ ਸ਼ਰਮਾ ਦੀ ਰਿਪੋਰਟ।